ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਗੁਰਦਾਸਪੁਰ ਦਾ ਪਿੰਡ ਕਿਹੜਾ ਬਾਈ?
ਝੰਡਾ ਲੁਬਾਣਾ।
ਝੰਡਾ ਲੁਬਾਣਾ ਦੇ ਵਿੱਚ ਅੱਜ ਜ਼ੋਨ ਸੰਤ ਬਾਬਾ ਲਾਲ ਸਿੰਘ ਜੀ ਕੁੱਲੀ ਵਾਲਿਆਂ ਦੀ ਮੀਟਿੰਗ ਜਿਹੜੀ ਆ ਉਹ ਹੋਈ ਆ। ਅੱਜ ਦੀ ਮੀਟਿੰਗ ਦੇ ਵਿੱਚ ਜ਼ੋਨ ਦੇ ਸਮੂਹ ਪਿੰਡ ਤੇ ਉਹਨਾਂ ਦੀ ਅਹੁਦੇਦਾਰ ਟੀਮ ਜਿਹੜੀ ਆ ਹਾਜ਼ਰ ਹੋਈ ਆ। ਅੱਜ ਦੀ ਮੀਟਿੰਗ ਦਾ ਮੁੱਖ ਏਜੰਡਾ ਸ਼ੰਭੂ ਖਨੌਰੀ ਤੇ ਚੱਲ ਰਹੇ ਅੰਦੋਲਨ ਨੂੰ ਕਿਵੇਂ ਹੋਰ ਤਿੱਖਾ ਕਰਨਾ ਹੈ, ਉਸ ਸੰਘਰਸ਼ ਨੂੰ ਕਿਵੇਂ ਅਣਮਿੱਥੇ ਸਮੇਂ ਲਈ ਵੱਡੇ ਘੇਰੇ 'ਚ ਚਲਾਉਣਾ, ਉਹਦੇ ਤੇ ਖੁੱਲ੍ਹ ਕੇ ਚਰਚਾ ਹੋਈ ਆ। ਚੱਲ ਰਹੇ ਪ੍ਰੋਗਰਾਮਾਂ ਦੇ ਤਹਿਤ ਕੱਲ੍ਹ ਤੇਰਾਂ ਤਰੀਕ ਨੂੰ ਲੋਹੜੀ ਦੇ ਮੌਕੇ ਤੇ ਕਾਰਪੋਰੇਟ ਪੱਖੀ ਨੀਤੀਆਂ ਨੂੰ ਅਪਣਾ ਕੇ ਕਿਸਾਨਾਂ ਮਜ਼ਦੂਰਾਂ ਦਾ ਘਾਣ ਕਰਨ ਵਾਲਾ ਜਿਹੜਾ ਖੇਤੀ ਖਰੜਾ ਨੀਤੀ ਕੇਂਦਰ ਨੇ ਸੂਬਿਆਂ ਨੂੰ ਦਿੱਤੀ ਆ, ਉਹਦਾ ਵਿਰੋਧ ਕਰਦੇ ਹਾਂ। ਕੱਲ੍ਹ ਠੀਕ ਚਾਰ ਵਜੇ ਪਿੰਡ ਪ੍ਰਤੀ ਇਹਦੀਆਂ ਕਾਪੀਆਂ ਜਿਹੜੀਆਂ ਨੇ ਉਹ ਸਾੜੀਆਂ ਜਾਣਗੀਆਂ ਤੇ ਰਾਤ ਨੂੰ ਪਰਿਵਾਰ ਪ੍ਰਤੀ ਭੁੱਗੇ ਦੇ ਉੱਤੇ ਇਹਨਾਂ ਖੇਤੀ ਖਰੜਾ ਨੀਤੀ ਦੀਆਂ ਕਾਪੀਆਂ ਨੂੰ ਸਾੜ ਕੇ ਅਸੀਂ ਆਪਣਾ ਵਿਰੋਧ ਦਰਜ ਕਰਦੇ ਹਾਂ ਤੇ ਕੇਂਦਰ ਨੂੰ ਇਸ ਗੱਲ ਦੇ ਲਈ ਸਾਫ਼ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਕਹਿ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਲੋਕ ਮਾਰੂ ਨੀਤੀਆਂ ਦੇ ਨਾਲ ਰਾਜ ਨਹੀਂ ਕਰ ਸਕਦੇ। ਤੁਹਾਡਾ ਅੰਤ ਵਾਲਾ ਸਮਾਂ ਜਿਹੜਾ ਉਹ ਤੁਹਾਡੇ ਨਜ਼ਦੀਕ ਨੂੰ ਤੁਰਿਆ ਆਉਂਦਾ। ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਅਠਤਾਲੀਵੇਂ ਦਿਨ ਦੇ ਵਿੱਚ ਅੱਜ ਇੱਥੇ ਮਰਨ ਵਰਤ ਜਾਰੀ ਆ। ਉਹਦੇ ਸਬੰਧ ਦੇ ਵਿੱਚ ਵੀ ਅਸੀਂ ਕੇਂਦਰ ਸਰਕਾਰ ਨੂੰ ਇਹ ਗੱਲ ਸਪਸ਼ਟ ਸ਼ਬਦਾਂ ਦੇ ਵਿੱਚ ਕਹਿ ਦੇਣਾ ਚਾਹੁੰਦੇ ਹਾਂ ਕਿ ਉਹਨਾਂ ਦੇ ਜਿਊਣ ਦੇ ਨਾਲ ਜਾਂ ਉਹਨਾਂ ਦੇ ਚਲੇ ਜਾਣ ਦੇ ਨਾਲ ਤੁਹਾਨੂੰ ਕੋਈ ਵੱਡਾ ਫਰਕ ਨਹੀਂ ਪੈਂਦਾ। ਕੇਵਲ ਪਖੰਡ ਤੇ ਫਰੇਬ ਦੇ ਰੂਪ ਦੇ ਵਿੱਚ ਸਾਰੀ ਕੋਝੀਆਂ ਨੀਤੀਆਂ ਨਾ ਖੇਡੀਆਂ ਜਾਣ। ਉਸ ਤੋਂ ਇਲਾਵਾ ਜ਼ੋਨ ਦੇ ਨਾਲ ਆਉਣ ਵਾਲੇ ਦਿਨਾਂ ਵਿੱਚ ਸ਼ੰਭੂ ਬਾਰਡਰ ਤੇ ਜਿਹੜੀ ਜਾਣ ਦੀ ਤਿਆਰੀ ਆ ਉਹ ਵੱਡੇ ਰੂਪ 'ਚ ਹੋਈ ਆ। ਫੰਡਾਂ ਦੀ ਵਾਰੀ ਆ, ਉਹਦੇ ਵਿੱਚ ਉਹ ਵੱਧ ਚੜ੍ਹ ਕੇ ਜਾਣਗੇ। ਇਸ ਤੋਂ ਅੱਗੇ ਚੱਲਦੇ ਆ, ਮੈਂ ਮਿੱਲਾਂ ਨੂੰ ਇਹ ਗੱਲ ਸਾਫ਼ ਤੌਰ ਤੇ ਕਹਿ ਦੇਣਾ ਚਾਹੁੰਦਾ ਕਿ ਜਿਸ ਤਰੀਕੇ ਦੇ ਨਾਲ ਸਰਕਾਰ ਨੇ ਰਲੀ ਮਿਲੀ ਭੁਗਤ ਦੇ ਜ਼ੀਰੋ ਦੋ ਸੌ ਅਠੱਤੀ ਵੈਰਾਈਟੀ ਨੂੰ ਦਰਮਿਆਨੀ ਤੇ ਪਛੇਤੀ ਦੇ ਵਿੱਚ ਪਾ ਕੇ ਦਸ ਰੁਪਈਏ ਰੇਟ ਘਟਾਇਆ ਤੇ ਇੱਕ ਜਨਵਰੀ ਤੋਂ ਲਾਗੂ ਹੋਏ ਰੇਟ ਦੇ ਵਿੱਚ ਵੀ ਦਸ ਰੁਪਈਏ ਰੇਟ ਘੱਟ ਦਿੱਤਾ ਜਾ ਰਿਹਾ, ਉਹਦੇ ਉੱਤੇ ਮਿੱਲਾਂ ਜਿਹੜੀਆਂ ਨੇ ਤੇ ਸਰਕਾਰ, ਖਾਸ ਕਰਕੇ ਕੇਨ ਕਮਿਸ਼ਨਰ ਪੰਜਾਬ ਜਿਹੜੇ, ਉਹ ਧਿਆਨ ਦੇ ਕੇ ਇਹਨੂੰ ਰੇਟ ਨੂੰ ਬਿਲਕੁਲ ਬਰਾਬਰਤਾ ਦੇ ਰੂਪ ਦੇ ਵਿੱਚ ਲਾਉਣ, ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਸੰਘਰਸ਼ ਵਿੱਢੇ ਜਾਣਗੇ। ਥਾਣਾ ਭੈਣੀ ਮੀਆਂ ਖਾਂ ਹਮੇਸ਼ਾ ਹੀ ਪਿਛਲੇ ਲੰਮੇ ਸਮੇਂ ਤੋਂ ਚਰਚਾ ਦੇ ਵਿੱਚ ਰਹਿੰਦਾ ਕਿ ਜਿੱਥੇ ਜਥੇਬੰਦੀ ਦੀ ਸੱਚਾਈ ਦੀ ਗੱਲ ਨੂੰ ਵੀ ਦੁਰਕਾਰਿਆ ਜਾਂਦਾ। ਲਾਗਲੇ ਪਿੰਡਾਂ ਦੇ ਵਿੱਚ ਸਰਕਾਰ ਦੇ ਦਬਾਅ ਦੇ ਅਧੀਨ ਝੂਠੇ ਪਰਚਿਆਂ ਦੀ ਜਿਹੜੀ ਵੱਡੀ ਗੱਲਬਾਤ ਆ ਉਹ ਇਸ ਥਾਣੇ ਦੇ ਅਧੀਨ ਪਾਈ ਗਈ ਆ। ਉਤਲੇ ਪੱਧਰ ਤੇ ਵੀ ਗੱਲ ਹੋਈ ਆ।
ਤੇ ਥਾਣੇ ਦੇ ਐਸਐਚਓ ਸਾਹਿਬ ਜਿਹੜੇ ਮੌਕੇ ਮੌਜੂਦ ਨੇ, ਉਹਨਾਂ ਨੂੰ ਵੀ ਸਾਡੀ ਇੱਥੋਂ ਇਹ ਅਪੀਲ ਆ ਤੇ ਆਖਰੀ ਅਪੀਲ ਆ ਕਿ ਹੱਕ ਸੱਚ ਤੇ ਨਿਆਂ ਦੀ ਵਰਦੀ ਤੁਸੀਂ ਪਾਈ ਆ, ਉਹਦੀ ਗੱਲ ਕਰਨੀ ਸ਼ੁਰੂ ਕਰੋ, ਨਹੀਂ ਤੇ ਜ਼ੋਨ ਤੇ ਜ਼ਿਲ੍ਹਾ ਮਜਬੂਰ ਹੋਏਗਾ ਕਿ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਝੂਠੇ ਪਰਚਿਆਂ ਦੀਆਂ ਨੀਤੀਆਂ ਦੇ ਲਈ ਇੱਥੇ ਵੱਡੇ ਐਕਸ਼ਨ ਉਲੀਕਣੇ ਪੈਣਗੇ। ਸ਼ੰਭੂ ਤੇ ਖਨੌਰੀ ਤੇ ਚੱਲਦੇ ਕਿਸਾਨ ਮਜ਼ਦੂਰ ਦੇ ਸੰਘਰਸ਼ ਨੂੰ ਲੰਮੇਰੇ ਰੂਪ ਦੇ ਵਿੱਚ ਚਲਾਉਣ ਦੇ ਲਈ ਅੱਜ ਇੱਥੇ ਵੱਡੇ ਇਕੱਠ ਨੇ ਆਪਣੀ ਲਾਮਬੰਦੀ ਦਾ ਪ੍ਰਗਟਾਵਾ ਕੀਤਾ। ਚੜ੍ਹਦੀ ਕਲਾ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੰਘਰਸ਼ ਹੋਰ ਵੱਡੇ ਪੱਧਰ ਤੇ ਲੜਿਆ ਜਾਊਗਾ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।